ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਗੱਲ ਸੰਯੋਗਾਂ ਦੀ ਦਾ ਭਾਗ ਨੌਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਕੁਝ ਦੇਰ ਬਾਅਦ ਗੱਲਾਂ ਬਾਤਾਂ ਕਰਨ ਤੋਂ ਬਾਅਦ ਤਾਈ ਤੇ ਹਰਲੀਨ ਫਿਰ ਘਰ ਨੂੰ ਵਾਪਸ ਚੱਲ ਪਏ। ਰਸਤੇ 'ਚ ਜਾਂਦੇ ਹੋਏ ਤਾਈ ਕਹਿਣ ਲੱਗੀ, ਧੀਏ ਇਹ ਗੱਲ ਦੱਸਾਂ, ਮੈਂ ਤੇਰੇ ਪਿੱਛੇ ਹੀ ਆਈ ਸੀ ਕਿਉਂਕਿ ਮੈਨੂੰ ਪਤਾ ਆ ਚਰਨੋਂ ਦੇ ਸੁਭਾਅ ਦਾ। ਜੇ ਮੈਂ ਨਾ ਆਉਂਦੀ ਤਾਂ ਉਸਨੇ ਕੋਈ ਨਾ ਕੋਈ ਗੱਲ ਤੇ ਤੈਨੂੰ ਗੱਲਾਂ ਜ਼ਰੂਰ ਸੁਣਾਉਣੀਆਂ ਸੀ ਤੇ ਉਸ ਦਾ ਕੀ ਪਤਾ ਕਦੋਂ ਕਲੇਸ਼ ਪਾ ਕੇ ਬੈਠ ਜਾਏ। ਪੁੱਤ, ਇਸ ਵਿੱਚ ਚਰਨੋਂ ਦਾ ਵੀ ਕੋਈ ਦੋਸ਼ ਨਹੀਂ। ਅਸਲ 'ਚ ਚਰਨੋਂ ਹੋਣੀ ਚਾਰ ਭੈਣਾਂ ਆ ਤੇ ਇਹ ਸਭ ਤੋਂ ਵੱਡੀ ਆ। ਇਸ ਨੂੰ ਆਪਣੇ ਮਾਪਿਆਂ ਤੋਂ ਕਦੇ ਉਹ ਪਿਆਰ ਹੀ ਨਹੀਂ ਮਿਲਿਆ ਜੋ ਇੱਕ ਧੀ ਲੋਚਦੀ ਆ। ਮਾਂ ਪਿਓ ਤਾਂ ਦਿਹਾੜੀ 'ਤੇ ਚਲੇ ਜਾਂਦੇ ਸੀ, ਪਿੱਛੋਂ ਦਾਦੀ ਨੇ ਹੀ ਇਸ ਦੀ ਨੇ ਇਸ ਨੂੰ ਪਾਲ ਪੋਸ ਕੇ ਵੱਡਾ ਕੀਤਾ। ਇਹਨੂੰ ਉਹ ਹਮੇਸ਼ਾ ਹੀ ਇਸ ਨੂੰ ਹਰ ਜਗ੍ਹਾ ਹਰ ਕਿਸੇ ਆਈ ਗਏ ਅੱਗੇ ਭੰਡਦੀ ਰਹਿੰਦੀ ਸੀ। ਅਖੇ ਕੁੜੀ ਕਾਹਦੀ ਆ ਜੀ, ਕੁਲੱਛਣੀ ਜੰਮ ਪਈ ਮੇਰੇ ਪੁੱਤ ਦੇ ਘਰ, ਆਪ ਤਾਂ ਆਈ ਹੀ ਮਗਰੇ ਕੁੜੀਆਂ ਦੀ ਡਾਰ ਬੰਨ੍ਹ ਕੇ ਲਿਆਈ। ਪਿਓ ਵੀ ਮਾਂ ਦਾ ਲਾਈ ਲੱਗ ਸੀ, ਉਸ ਨੂੰ ਵੀ ਪੁੱਤ ਦੀ ਆਸ ਹੀ ਸੀ ਜੋ ਕਦੇ ਪੂਰੀ ਨਾ ਹੋਈ ਤੇ ਉਹ ਇਸ ਦਾ ਸਾਰਾ ਦੋਸ਼ ਚਰਨੋਂ ਦੀ ਮਾਂ ਨੂੰ ਦਿੰਦਾ ਰਹਿੰਦਾ ਸੀ। ਇਹਦੀ ਮਾਂ ਦੀ ਕੋਈ ਪੇਸ਼ ਨਹੀਂ ਜਾਂਦੀ ਸੀ, ਨਾ ਸੱਸ ਦੇ ਅੱਗੇ ਨਾ ਹੀ ਪਤੀ ਅੱਗੇ। ਦਾਦੀ ਇਸ ਨੂੰ ਨਿੱਕੀ ਨਿੱਕੀ ਗੱਲ 'ਤੇ ਸ਼ੁਰੂ ਤੋਂ ਹੀ ਟੋਕਦੀ ਰਹਿੰਦੀ ਸੀ ਤੇ ਗੱਲ ਨਾ ਮੰਨਣ 'ਤੇ ਕੁੱਟਦੀ ਸੀ। ਉਹ ਇਹ ਸਭ ਗੱਲਾਂ ਸੁਣਦਿਆਂ ਤੇ ਸਹਿੰਦਿਆਂ ਹੀ ਚਰਨੋਂ ਵੱਡੀ ਹੋਈ ਆ। ਸ਼ਾਇਦ ਇਸੇ ਕਰਕੇ ਇਸ ਦਾ ਸੁਭਾਅ ਰੁੱਖਾ ਤੇ ਕੌੜਾ ਆ ਤੇ ਜੋ ਮੂੰਹ 'ਚ ਆਉਂਦਾ ਹੈ ਬਿਨਾਂ ਸੋਚੇ ਬੋਲ ਦਿੰਦੀ ਆ। ਹੁਣ ਤੂੰ ਹੀ ਇਸ ਘਰ 'ਚ ਆ ਕੇ ਇਸ ਨੂੰ ਆਪਣੇ ਪਿਆਰ ਨਾਲ ਬਦਲਣਾ ਆ। ਹਰਲੀਨ, ਹਾਂਜੀ। ਗੱਲਾਂ ਕਰਦੇ ਕਰਦੇ ਉਹ ਘਰ ਪਹੁੰਚ ਗਏ। ਹਰਲੀਨ ਨੇ ਪਹਿਲਾਂ ਕਾਲੇ ਨੂੰ ਫੋਨ ਕੀਤਾ ਤੇ ਉਸ ਦਾ ਹਾਲ ਚਾਲ ਪੁੱਛਿਆ ਤੇ ਫਿਰ ਦਾਲ ਚੁਗਣ ਬੈਠ ਗਈ। ਰਾਤ ਦਾ ਰੋਟੀ ਖਾਣਾ ਖਾ ਕੇ ਹਰਲੀਨ ਨੇ ਕਾਲੇ ਨੂੰ ਫੋਨ ਕੀਤਾ ਤੇ ਉਹ ਦੇਰ ਰਾਤ ਤੱਕ ਗੱਲਾਂ ਕਰਦੇ ਰਹੇ ਤੇ ਫਿਰ ਸੋ ਗਏ। ਅਗਲੇ ਦਿਨ ਘਰ ਦੇ ਸਾਰੇ ਕੰਮ ਨਿਬੇੜ ਕੇ ਹਰਲੀਨ ਕਾਲੇ ਦੇ ਘਰ ਵੱਲ ਨੂੰ ਚੱਲ ਪਈ। ਜਦੋਂ ਉਹ ਉਸ ਦੇ ਘਰ ਪਹੁੰਚੀ ਤਾਂ ਕਾਲਾ ਪਹਿਲਾਂ ਹੀ ਸਾਰੀ ਤਿਆਰੀ ਕਰੀ ਬੈਠਾ ਸੀ। ਹਰਲੀਨ, ਹਾਂਜੀ ਬੜੀ ਤਿਆਰੀ ਕਰੀ ਬੈਠੇ ਹੋ ਪਹਿਲਾਂ ਹੀ, ਹਾਰਨ ਲਈ ਤਿਆਰ ਹੋਣਾ ਫਿਰ। ਕਾਲਾ, ਪਹਿਲਾਂ ਬਣਾਓ ਤਾਂ ਸਹੀ, ਇਹ ਤਾਂ ਫਿਰ ਹੀ ਪਤਾ ਲੱਗੂ ਕੌਣ ਹਾਰੂ ਤੇ ਕੌਣ ਜਿੱਤੂ। ਹਰਲੀਨ, ਓਕੇ ਠੀਕ ਆ ਫਿਰ, ਪਰ ਤੁਹਾਨੂੰ ਵੀ ਮੇਰੀ ਥੋੜ੍ਹੀ ਬਹੁਤ ਮਦਦ ਕਰਨੀ ਪਏਗੀ। ਕਾਲਾ, ਗੱਲ ਹੀ ਕੋਈ ਨਹੀਂ ਜੀ। ਹਰਲੀਨ, ਉਹ ਸਭ ਤਾਂ ਠੀਕ ਆ, ਪਰ ਆਪਾਂ ਬਣਾਉਣਾ ਕਿਸ 'ਤੇ ਆ ਸਾਗ? ਕਾਲੇ ਨੇ ਚੁੱਲ੍ਹੇ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਸ 'ਤੇ। ਹਰਲੀਨ, ਪਰਫੈਕਟ, ਚਲੋ ਫਿਰ ਕਰੀਏ ਸ਼ੁਰੂ। ਕਾਲਾ, ਹਾਂਜੀ, ਪਰ ਆਹ ਜੀਨ ਸ਼ੀਨ ਪਾਉਣੀ ਜ਼ਰੂਰੀ ਸੀ ਕੋਈ? ਹੋਰ ਕੱਪੜੇ ਪਾ ਕੇ ਆਉਂਦੇ ਕੋਈ, ਕੀ ਦੇਖੂ ਤਾਂ ਕੀ ਕਹੂ ਕੋਈ? ਹਰਲੀਨ, ਸਰਦਾਰ ਜੀ ਮੈਂ ਪਹਿਲਾਂ ਵੀ ਕਿਹਾ ਆ, ਲੋਕ ਓਨਾ ਹੀ ਸੋਚਦੇ ਤੇ ਸਮਝਦੇ ਆ ਜਿੰਨਾ ਕੁ ਉਹਨਾਂ ਦਾ ਦਿਮਾਗ ਕੰਮ ਕਰਦਾ ਆ। ਕੱਪੜਾ ਕੋਈ ਮਾੜਾ ਨਹੀਂ ਹੁੰਦਾ, ਬਸ ਲੋਕਾਂ ਦੀ ਸੋਚਣੀ ਮਾੜੀ ਆ। ਹੋਰ ਕੁਝ ਤਾਂ ਨਹੀਂ ਤੁਸੀਂ ਕਹਿਣਾ, ਦੱਸੋ?
ਕਾਲਾ, ਨਹੀਂ ਜੀ, ਚਲੋ ਬਣਾਈਏ। ਕਾਲੇ ਨੇ ਚੁੱਲ੍ਹੇ 'ਚ ਪਾਥੀਆਂ ਟਿਕਾ ਕੇ ਅੱਗ ਜਲਾਈ ਤੇ ਉੱਪਰ ਤੌੜੀ ਰੱਖੀ ਤੇ ਵਿੱਚ ਪਾਣੀ ਪਾ ਦਿੱਤਾ। ਹਰਲੀਨ ਨੇ ਸਾਗ, ਪਾਲਕ, ਮੇਥੇ, ਬਾਥੂ ਦਾਤ ਨਾਲ ਕੱਟਣਾ ਸ਼ੁਰੂ ਕੀਤਾ ਤੇ ਕੱਟ-ਕੱਟ ਕੇ ਤੌੜੀ 'ਚ ਪਾਉਣਾ ਸ਼ੁਰੂ ਕੀਤਾ। ਜਦੋਂ ਕਦੇ ਅੱਗ ਬੁਝ ਜਾਂਦੀ ਸੀ ਤਾਂ ਉਸ ਦਾ ਫੂਕਾ ਮਾਰ-ਮਾਰ ਹਰਲੀਨ ਦਾ ਬੁਰਾ ਹਾਲ ਹੋ ਜਾਂਦਾ ਸੀ, ਪਰ ਅੱਗ ਨਾ ਬਲਦੀ। ਫਿਰ ਕਾਲਾ ਆ ਕੇ ਅੱਗ ਜਲਾਉਂਦਾ ਸੀ। ਸਾਗ ਕੱਟ ਕੇ ਸਾਰਾ ਤੌੜੀ 'ਚ ਪਾ ਕੇ ਰਿੰਨ ਹੋਣ ਲਈ ਢੱਕ ਕੇ ਰੱਖ ਦਿੱਤਾ। ਓਨੇ ਚਿਰ 'ਚ ਹਰਲੀਨ ਨੇ ਤੜਕੇ ਦਾ ਸਮਾਨ ਤਿਆਰ ਕਰ ਲਿਆ। ਸਾਗ ਬਣਨ ਤੋਂ ਬਾਅਦ ਉਸ ਨੂੰ ਲਾਹ ਕੇ ਹੇਠਾਂ ਰੱਖ ਲਿਆ ਤੇ ਆਲਣ ਪਾ ਕੇ ਘੋਟਣ ਲੱਗੀ ਤੇ ਜਦ ਉਹ ਘੋਟਦੀ ਘੋਟਦੀ ਥੱਕ ਜਾਂਦੀ ਤਾਂ ਫਿਰ ਕਾਲਾ ਘੋਟਣ ਲੱਗ ਜਾਂਦਾ। ਫਿਰ ਬਾਅਦ 'ਚ ਤੜਕਾ ਲਗਾਇਆ ਤੇ ਸਾਗ ਵਾਲੀ ਤੌੜੀ ਚੱਕ ਕੇ ਅੱਗ 'ਤੇ ਰੱਖੀ ਤੇ ਵਿੱਚ ਤੜਕਾ ਪਾ ਥੋੜ੍ਹਾ ਚਿਰ ਫਿਰ ਸਾਗ ਨੂੰ ਰਿੰਨ੍ਹਿਆ। ਹਰਲੀਨ ਨੇ ਸਾਗ ਹੇਠਾਂ ਲਾ ਕੇ ਥੋੜ੍ਹਾ ਜਿਹਾ ਕੌਲੀ 'ਚ ਪਾ ਕੇ ਟੇਸਟ ਕੀਤਾ ਤੇ ਫਿਰ ਲੱਗਦੇ ਹੱਥੀਂ ਮੱਕੀ ਦੀਆਂ ਰੋਟੀਆਂ ਵੀ ਲਾ ਲਈਆਂ। ਦੁਪਹਿਰ ਦੀ ਰੋਟੀ ਦਾ ਟਾਈਮ ਵੀ ਹੋ ਚੁੱਕਾ ਸੀ। ਹਰਲੀਨ ਨੇ ਕੌਲੀ 'ਚ ਸਾਗ ਪਾ ਕੇ ਉੱਤੋਂ ਘਿਓ ਪਾ ਕੇ ਮੱਕੀ ਦੀ ਰੋਟੀ ਰੱਖ ਕੇ ਥਾਲ ਕਾਲੇ ਅੱਗੇ ਰੱਖਦਿਆਂ ਕਹਿਣ ਲੱਗੀ, ਤਿਆਰ ਹੋ ਜਾਓ ਹੁਣ ਹਾਰਨ ਲਈ। ਤੇ ਬੁਰਕੀ ਤੋੜ ਕੇ ਸਾਗ ਨਾਲ ਲਾ ਕੇ ਉਸਦੇ ਮੂੰਹ 'ਚ ਪਾਈ ਤੇ ਪੁੱਛਿਆ, ਹਾਂਜੀ ਕਿੱਦਾਂ ਲੱਗਿਆ ਫਿਰ? ਕਾਲਾ, ਲੈ ਇਸ ਨੂੰ ਸਵਾਦ ਕਹਿੰਦੇ ਹੋ ਤੁਸੀਂ? ਹਰਲੀਨ, ਕਿਉਂ ਕੀ ਹੋਇਆ? ਇੱਕ ਮਿੰਟ ਮੈਂ ਦੁਬਾਰਾ ਚੈੱਕ ਕਰਦੀ ਹਾਂ। ਤੇ ਬੁਰਕੀ ਤੋੜ ਆਪਣੇ ਮੂੰਹ 'ਚ ਪਾਈ। ਕਾਲੇ ਦੇ ਮਾਰਦੇ ਹੋਏ ਕਹਿਣ ਲੱਗੀ ਕਿ ਕੀ ਕਮੀ ਹੈ ਇਸ ਵਿੱਚ, ਇੰਨਾ ਸਵਾਦ ਤਾਂ ਹੈ। ਕਾਲਾ, ਉਹ ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਤਾਂ ਸੱਚੀ ਬਹੁਤ ਸਵਾਦ ਆ। ਮੈਂ ਤਾਂ ਅੱਜ ਤੁਹਾਡੇ ਤੋਂ ਹਾਰ ਕੇ ਵੀ ਜਿੱਤ ਗਿਆ। ਚਾਹੇ ਮੈਂ ਸਾਰੀ ਜ਼ਿੰਦਗੀ ਤੇਰੇ ਕੋਲੋਂ ਹਾਰਦਾ ਰਿਹਾ ਤਾਂ ਵੀ ਮੈਨੂੰ ਕੋਈ ਗਮ ਨਹੀਂ। ਇੰਨੇ ਨੂੰ ਬਾਹਰ ਵਾਲਾ ਦਰਵਾਜ਼ਾ ਖੜਕਿਆ। ਦਰਵਾਜ਼ਾ ਖੁੱਲ੍ਹਿਆ ਤਾਂ ਮਨੀ ਅੰਦਰ ਨੂੰ ਭੱਜਿਆ ਆਇਆ ਤੇ ਕਾਲੇ ਨੂੰ ਆ ਕੇ ਕਹਿਣ ਲੱਗਾ, ਚਾਚਾ ਜੀ, ਮੰਮੀ ਰੋਟੀ ਨੂੰ ਪੁੱਛ ਰਹੇ ਆ ਕਿ ਤੁਸੀਂ ਰੋਟੀ ਖਾਣੀ ਆ ਜਾਂ ਨਹੀਂ, ਉਹ ਕਦੋਂ ਦੇ ਉਡੀਕ ਰਹੇ ਨੇ। ਕਾਲਾ, ਪੁੱਤ ਮੈਂ ਤਾਂ ਰੋਟੀ ਖਾ ਰਿਹਾ ਆ ਤੇ ਤੂੰ ਦੱਸ ਰੋਟੀ ਖਾਧੀ ਕਿ ਨਹੀਂ ਹਲੇ? ਉਸਨੇ ਸਹਿਜ ਸੁਭਾਅ ਹੀ ਪੁੱਛ ਲਿਆ। ਮਨੀ, ਨਹੀਂ ਚਾਚਾ ਜੀ, ਉਹ ਮੰਮੀ ਨੇ ਅੱਜ ਫੇਰ ਜਿਮੀਕੰਦ ਬਣਾਇਆ ਆ, ਮੈਨੂੰ ਤਾਂ ਭੋਰਾ ਨਹੀਂ ਪਸੰਦ। ਉਹ ਤਾਂ ਮੈਂ ਤਾਂ ਕਰਕੇ ਹੱਟੀ 'ਤੇ ਚੱਲਾ ਸੀ ਚੀਜ਼ੀ ਲੈਣ, ਪੈਸੇ ਦਿਖਾਉਂਦੇ ਹੋਏ ਕਹਿਣ ਲੱਗਾ। ਹਰਲੀਨ, ਮਨੀ ਪੁੱਤ ਇੱਧਰ ਆ, ਮੈਂ ਨਾ ਅੱਜ ਸਾਗ ਬਣਾਇਆ ਆ, ਆ ਜਾ ਅੱਜ ਮੈਂ ਤੈਨੂੰ ਆਪਣੇ ਹੱਥਾਂ ਨਾਲ ਰੋਟੀ ਖਵਾਊਂ। ਤੇ ਚੱਕ ਕੇ ਉਸਨੂੰ ਆਪਣੀ ਗੋਦੀ 'ਚ ਬਿਠਾ ਲਿਆ, ਫਿਰ ਉਸਨੂੰ ਰੋਟੀ ਖਵਾਉਣ ਲੱਗ ਪਈ। ਹਰਲੀਨ, ਮਨੀ ਕਿਵੇਂ ਲੱਗਿਆ ਸਾਗ ਫਿਰ? ਮਨੀ, ਚਾਚੀ ਜੀ ਇਹ ਤਾਂ ਬਹੁਤ ਹੀ ਸਵਾਦ ਆ, ਬੇਬੇ ਵੀ ਇੰਨਾ ਸਵਾਦ ਨਹੀਂ ਬਣਾਉਂਦੀ। ਦੇਖਦੇ ਦੇਖਦੇ ਮਨੀ ਪੂਰੀ ਰੋਟੀ ਖਾ ਗਿਆ ਤੇ ਫਿਰ ਹਰਲੀਨ ਨੂੰ ਇਹ ਕਹਿੰਦਾ ਹੋਇਆ ਗੋਦੀ 'ਚ ਉੱਤਰ ਕੇ ਭੱਜ ਗਿਆ ਕਿ ਚਾਚੀ ਮੇਰੀ ਢਿੱਡੀ ਤਾਂ ਭਰ ਗਈ ਤੇ ਮੇਰੇ ਪੈਸੇ ਵੀ ਬਚ ਗਏ। ਕਾਲਾ ਮਨੀ ਨੂੰ ਹਾਕ ਮਾਰਦੇ ਹੋਏ, ਓਏ ਘਰ ਜਾ ਕੇ ਨਾ ਦੱਸੀਂ ਕਿ ਤੂੰ ਰੋਟੀ ਖਾ ਕੇ ਆਇਆ ਮੇਰੇ ਕੋਲੋਂ। ਮਨੀ ਹਾਂਜੀ ਕਹਿੰਦਾ ਹੋਇਆ ਗੇਟ ਤੋਂ ਬਾਹਰ ਨਿਕਲ ਗਿਆ।
ਹਰਲੀਨ ਬਾਹਰ ਗੇਟ ਵੱਲ ਦੇਖਦੀ ਰਹੀ ਕਿੰਨਾ ਚਿਰ, ਤਾਂ ਕਾਲਾ ਉਸ ਨੂੰ ਹਿਲਾਉਂਦੇ ਹੋਏ ਕਹਿਣ ਲੱਗਾ, ਕੀ ਹੋਇਆ ਜੀ, ਕਿਹੜੀਆਂ ਸੋਚਾਂ 'ਚ ਡੁੱਬ ਗਏ? ਹਰਲੀਨ, ਕੁਝ ਨਹੀਂ, ਮੈਂ ਤਾਂ ਬਸ ਮਨੀ ਬਾਰੇ ਸੋਚ ਰਹੀ ਸੀ, ਕਿੰਨਾ ਪਿਆਰਾ ਆ, ਗੋਲੂ ਮੋਲੂ ਜਿਹਾ, ਜਦ ਵੀ ਇਸ ਨੂੰ ਮਿਲਦੀ ਹਾਂ ਰੂਹ ਖੁਸ਼ ਹੋ ਜਾਂਦੀ ਆ। ਕਾਲਾ, ਅੱਛਾ ਜੀ, ਸਾਡੇ ਬਾਰੇ ਕੀ ਵਿਚਾਰ ਆ ਫੇਰ? ਹਰਲੀਨ, ਤੇਰੇ ਬਿਨਾਂ ਤਾਂ ਅੱਜ ਕੱਲ੍ਹ ਕੁਝ ਸੁੱਝਦਾ ਹੀ ਨਹੀਂ ਮੈਨੂੰ, ਤਾਂ ਤੁਹਾਡੀ ਲਤ ਲੱਗ ਗਈ ਆ। ਕਾਲਾ, ਓਹੋ ਸੱਚੀ? ਹਰਲੀਨ, ਹਾਂਜੀ ਮੁੱਚੀ। ਫਿਰ ਕਾਲੇ ਤੇ ਹਰਲੀਨ ਦੋਨਾਂ ਨੇ ਰੋਟੀ ਖਾਧੀ ਤੇ ਜੂਠੇ ਭਾਂਡੇ ਚੱਕ ਕੇ ਸਾਰੇ ਹਰਲੀਨ ਨੇ ਨਲਕੇ ਕੋਲ ਰੱਖ ਦਿੱਤੇ ਤੇ ਜਦ ਮਾਂਜਣ ਲੱਗੀ ਤਾਂ ਕਾਲੇ ਨੇ ਮਨ੍ਹਾ ਕਰ ਦਿੱਤਾ ਤੇ ਕਹਿਣ ਲੱਗਾ ਕਿ ਤੁਸੀਂ ਜਾ ਕੇ ਤੇ ਬੈਠੋ, ਮੈਂ ਧੋ ਲਵਾਂਗਾ। ਹਰਲੀਨ ਮੰਜੇ ਤੇ ਬੈਠੀ ਉਸ ਨੂੰ ਭਾਂਡੇ ਧੋਂਦੇ ਨੂੰ ਦੇਖਦੀ ਰਹੀ। ਭਾਂਡੇ ਧੋ ਕੇ ਸਾਰੇ ਕਾਲਾ ਆ ਕੇ ਮੰਜੇ ਤੇ ਬੈਠ ਗਿਆ ਤਾਂ ਹਰਲੀਨ ਉਸ ਦੇ ਵੱਲ ਦੇਖਦੇ ਹੋਏ ਕਹਿਣ ਲੱਗਾ, ਕੁਲਵੀਰ, ਵਿਆਹ ਤੋਂ ਬਾਅਦ ਵੀ ਮੇਰਾ ਇੰਨਾ ਹੀ ਖਿਆਲ ਰੱਖੋਗੇ? ਕਾਲਾ, ਤੇ ਹੋਰ ਕਿਉਂ ਨਹੀਂ ਰੱਖਾਂਗਾ, ਪਰ ਸਾਡਾ ਵਿਆਹ ਆ, ਕਦ ਮੈਂ ਤਾਂ ਭੁੱਲ ਹੀ ਗਿਆ, ਛੇੜਦੇ ਹੋਏ ਕਹਿਣ ਲੱਗਾ। ਹਰਲੀਨ, ਕੋਈ ਗੱਲ ਨਹੀਂ, ਥੋੜ੍ਹਾ ਹੀ ਟਾਈਮ ਆ ਹੁਣ ਤਾਂ, ਜਦ ਹੋ ਗਿਆ ਨਾ ਫਿਰ ਆਪੇ ਪਤਾ ਲੱਗ ਜਾਊ ਤੁਹਾਨੂੰ। ਫਿਰ ਜਦ ਹਰਲੀਨ ਘਰ ਨੂੰ ਜਾਣ ਲੱਗੀ ਤਾਂ ਕਾਲੇ ਨੂੰ ਕਹਿਣ ਲੱਗੀ, ਆਪਣਾ ਵਾਅਦਾ ਤਾਂ ਯਾਦ ਆ ਨਾ ਮਿਸਟਰ ਹੁਣ? ਤੁਸੀਂ ਤਿਆਰ ਰਹਿਣਾ, ਮੈਂ ਆਵਾਂਗੀ ਛੁੱਟੀਆਂ ਤੋਂ ਬਾਅਦ ਕਿਸੇ ਦਿਨ ਤੁਹਾਡੇ ਕੋਲ ਤੇ ਤੁਸੀਂ ਮੇਰੇ ਨਾਲ ਚੱਲਣਾ ਹੈ। ਕਾਲਾ, ਹਾਂਜੀ ਜ਼ਰੂਰ। ਇੰਨਾ ਆਖ ਹਰਲੀਨ ਘਰ ਨੂੰ ਤੁਰ ਪਈ ਤੇ ਫਿਰ ਕਾਲਾ ਵੀ ਉੱਠ ਕੇ ਆਪਣੇ ਕੰਮ ਧੰਦੇ ਲੱਗ ਗਿਆ। ਸ਼ਾਮ ਨੂੰ ਜਦ ਕਾਲਾ ਧਾਰਾਂ ਕੱਢ ਰਿਹਾ ਸੀ ਤਾਂ ਹਰਨਾਮ ਉਸ ਕੋਲ ਆਇਆ ਤੇ ਆ ਕੇ ਮੰਜੇ ਤੇ ਬੈਠ ਗਿਆ। ਕਾਲਾ ਜਦ ਵਿਹਲਾ ਹੋ ਕੇ ਹਰਨਾਮ ਕੋਲ ਆਇਆ ਤਾਂ ਉਹ ਉਸ ਨੂੰ ਬੈਠਣ ਲਈ ਕਹਿਣ ਲੱਗਾ। ਹਰਨਾਮ, ਕਾਲੇ, ਮੈਂ ਤੇਰੇ ਨਾਲ ਇੱਕ ਸਲਾਹ ਕਰਨ ਆਇਆ ਹਾਂ। ਕਾਲਾ, ਹਾਂਜੀ ਬਾਈ ਜੀ ਦੱਸੋ। ਹਰਨਾਮ, ਦੇਖ ਕਾਲੇ, ਮੈਂ ਕਿੰਨੇ ਦਿਨਾਂ ਦਾ ਸੋਚਦਾ ਸੀ ਕਿ ਇੱਦਾਂ ਕਰਾਂ ਜਾਂ ਉੱਦਾਂ ਕਰਾਂ, ਪਰ ਦਿਲ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਆ ਕੇ ਸਲਾਹ ਕਰਾਂ। ਦੇਖ ਵੀ ਇਹ ਤੇਰਾ ਵਿਆਹ ਵੀ ਨੇੜੇ ਆ ਰਿਹਾ ਤੇ ਮੈਂ ਸੋਚ ਰਿਹਾ ਸੀ ਕਿ ਤੇਰੇ ਲਈ ਵੀ ਕੋਠਾ ਉੱਧਰ ਆਪਣੇ ਵਾਲੇ ਪਾਸੇ ਹੀ ਛੱਤ ਦੇਣਾ ਆ ਤੇ ਨਾਲੇ ਘਰ 'ਚ ਰੌਣਕ ਵੀ ਲੱਗੀ ਰਿਹਾ ਕਰੂ। ਕਾਲਾ, ਪਰ ਬਾਈ ਜੀ ਇੱਥੇ ਇਸ ਜਗ੍ਹਾ 'ਚ ਕੀ ਖਰਾਬੀ ਆ, ਠੀਕ ਤਾਂ ਹੈ? ਹਰਨਾਮ, ਉਹ ਕਮਲਾ ਹੋ ਗਿਆ ਤੂੰ ਯਾਰ, ਉਹ ਜਿਹੜੀ ਵਿਆਹ ਕੇ ਲਿਆਉਣੀ ਆ ਉਸ ਨੂੰ ਆਹ ਥਾਂ 'ਤੇ ਰੱਖੇਗਾ ਜਿੱਥੋਂ ਹਰ ਵੇਲੇ ਡੰਗਰਾਂ ਦੀ ਮੁਸ਼ਕ ਆਉਂਦੀ ਰਹਿੰਦੀ ਏ? ਆਪਣਾ ਨਹੀਂ ਤਾਂ ਘੱਟੋ ਘੱਟ ਉਸਦਾ ਤਾਂ ਸੋਚ ਲਾ ਜਿਸ ਨੇ ਤੇਰੇ ਨਾਲ ਲਾਮਾ ਲੈ ਕੇ ਕਿੰਨੇ ਚਾਅ ਤੇ ਸੁਪਨੇ ਲੈ ਕੇ ਆਉਣਾ ਆਪਣੇ ਘਰ। ਉਹ ਕੀ ਸੋਚੂ ਕਿ ਤੇਰੇ ਤੋਂ ਇੱਕ ਚੱਜ ਦਾ ਕਮਰਾ ਤੱਕ ਨਹੀਂ ਸਰਿਆ। ਸ਼ਰੀਕ ਕੀ ਕਹਿਣਗੇ ਤੇ ਪਿੰਡ ਵਾਲਿਆਂ ਨੇ ਜਿਹੜੀਆਂ ਗੱਲਾਂ ਕਰਨੀਆਂ ਉਹ ਵੱਖ। ਮੈਂ ਸਾਰਾ ਹਿਸਾਬ ਕਿਤਾਬ ਲਗਾ ਲਿਆ ਹੈ ਤੇ ਸ਼ਿੰਦੇ ਮਿਸਤਰੀ ਨਾਲ ਗੱਲ ਵੀ ਕਰ ਲਈ ਆ। ਕੱਲ੍ਹ ਸਵੇਰੇ ਸਾਰਾ ਸਮਾਨ ਵੀ ਆ ਜਾਊ ਤੇ ਮਿਸਤਰੀ ਵੀ ਆ ਰਿਹਾ ਹੈ।
ਨੀਹਾਂ ਪੁੱਟ ਕੇ ਕੱਲ੍ਹ ਕੰਮ ਸ਼ੁਰੂ ਕਰਨਾ ਤੇ ਤੇ ਤੂੰ ਉਹਨਾਂ ਨਾਲ ਰਹਿ ਕੇ ਸਾਰਾ ਕੰਮ ਕਰਵਾਈਂ, ਖੇਤ ਮੈਂ ਸਾਂਭ ਲਵਾਂਗਾ। ਕਾਲਾ, ਠੀਕ ਆ ਵੀਰ ਜੀ। ਹਰਨਾਮ, ਆਹ ਚੁੱਲ੍ਹਾ ਵੀ ਸਾਫ਼ ਕਰ ਲਿਆ ਕਰ ਯਾਰ, ਐਵੇਂ ਇਹਨਾਂ ਲੱਕੜਾਂ ਦਾ ਖਿਲਾਰਾ ਪਾਇਆ ਆ ਇਸ ਦੇ ਆਲੇ ਦੁਆਲੇ, ਐਵੇਂ ਕੋਈ ਅੜਕ ਕੇ ਡਿੱਗ ਜਾਊ। ਕਾਲਾ, ਹਾਂਜੀ ਵੀਰੇ, ਮੈਂ ਕਰਨ ਹੀ ਲੱਗਾ ਸੀ ਸਾਫ਼। ਹੁਣ ਅੱਜ ਅਸੀਂ ਸਾਗ ਬਣਾਇਆ ਸੀ, ਤਾਂ ਕਰਕੇ ਇੰਨਾ ਖਿਲਾਰਾ ਪੈ ਗਿਆ। ਹਰਨਾਮ, ਤਾਂ ਹੀ ਚਰਨੋਂ ਕਹਿ ਰਹੀ ਸੀ ਕਿ ਦੁਪਹਿਰੇ ਤੂੰ ਰੋਟੀ ਨਹੀਂ ਖਾਣ ਆਇਆ ਤੇ ਤੂੰ ਕਦੋਂ ਤੋਂ ਸਾਗ ਬਣਾਉਣ ਲੱਗ ਪਿਆ? ਕਾਲਾ, ਮੈਂ ਨਹੀਂ ਬਾਈ, ਹਰਲੀਨ ਨੇ ਬਣਾਇਆ ਸੀ, ਉਹ ਦੀਵਾਲੀ ਦੀਆਂ ਛੁੱਟੀਆਂ ਕੱਟਣ ਤਾਈ ਕੇ ਆਈ ਹੋਈ ਆ ਨਾ। ਹਰਨਾਮ, ਚਲੋ ਵਧੀਆ ਗੱਲ ਆ ਇਹ ਤਾਂ, ਜੇ ਹੈ ਪਿਆ ਥੋੜ੍ਹਾ ਬਹੁਤ ਤਾਂ ਚੱਲ ਫਿਰ ਮੈਨੂੰ ਵੀ ਬਾਟੀ 'ਚ ਪਾ ਕੇ ਦੇ ਦੇ, ਮੈਂ ਵੀ ਤਾਂ ਖਾ ਕੇ ਦੇਖਾਂਗਾ ਆਪਣੀ ਧੀ ਰਾਣੀ ਦੇ ਹੱਥਾਂ ਦਾ ਬਣਿਆ ਸਾਗ। ਕਾਲੇ ਨੇ ਬਾਟੀ ਭਰ ਕੇ ਵੀਰੇ ਨੂੰ ਫੜਾਈ ਤੇ ਉਹ ਉਸ ਨੂੰ ਘਰ ਆ ਕੇ ਰੋਟੀ ਖਾਣ ਦਾ ਕਹਿ ਕੇ ਚਲਾ ਗਿਆ। ਕਾਲੇ ਨੇ ਮੂੰਹ ਹੱਥ ਧੋਤਾ ਤੇ ਦੁੱਧ ਵਾਲੀ ਬਾਲਟੀ ਚੱਕ ਕੇ ਰੋਟੀ ਖਾਣ ਤੁਰ ਪਿਆ। ਬਾਲਟੀ ਲਿਆ ਕੇ ਚੌਂਕੇ ਤੇ ਰੱਖੀ ਤੇ ਆ ਕੇ ਹਰਨਾਮ ਕੋਲ ਬੈਠ ਗਿਆ। ਕੁਝ ਦੇਰ ਬਾਅਦ ਚਰਨੋਂ ਥਾਲ 'ਚ ਰੋਟੀ ਰੱਖ ਕੇ ਕਾਲੇ ਨੂੰ ਫੜਾ ਗਈ। ਹਰਨਾਮ ਨੇ ਚਰਨੋਂ ਨੂੰ ਕੋਲ ਬੁਲਾਇਆ ਤੇ ਬੈਠਣ ਲਈ ਕਿਹਾ। ਹਰਨਾਮ, ਕੱਲ੍ਹ ਨਾ ਆਪਣੇ ਘਰ ਮਿਸਤਰੀ ਲੱਗ ਰਹੇ ਆ। ਮੈਂ ਤਾਂ ਕਦੋਂ ਦਾ ਹੀ ਸੋਚ ਰਿਹਾ ਸੀ ਕਿ ਇੱਕ ਨਵਾਂ ਕਮਰਾ ਹੀ ਛੱਤ ਲਈਏ ਤੇ ਨਾਲੇ ਕਾਲੇ ਦਾ ਵਿਆਹ ਨੇੜੇ ਆ ਰਿਹਾ ਹੈ। ਇਸੇ ਸਬੱਬ ਨਾਲ ਹੁਣ ਘਰ 'ਚ ਇੱਕ ਨਵਾਂ ਕਮਰਾ ਵੀ ਛੱਤਿਆ ਜਾਊ ਤੇ ਘਰ ਦਾ ਮੂੰਹ ਮੱਥਾ ਵੀ ਸਵਾਰਿਆ ਜਾਊ। ਚਰਨੋਂ, ਨਾ ਜੇ ਕਮਰਾ ਛੱਤਣਾ ਹੀ ਹੈ ਤਾਂ ਡੰਗਰਾਂ ਵਾਲੇ ਪਾਸੇ ਛੱਤ ਦਿਓ। ਕਾਲੇ ਨੂੰ ਵੈਸੇ ਵੀ ਇੱਕ ਪੜ੍ਹੀ ਲਿਖੀ ਨੇ ਆ ਕੇ ਤਾਂ ਪਹਿਲਾਂ ਰੰਗ ਲਾ ਹੀ ਦਿੱਤੇ ਨੇ, ਹੁਣ ਲਾ ਦਿਓ, ਫਿਰ ਕੱਲ੍ਹ ਨੂੰ ਆ ਕੇ ਕਹੂ ਸਾਨੂੰ ਅੱਡ ਕਰ ਦਿਓ, ਫਿਰ ਇੱਧਰ ਇਹ ਸਭ ਕਰਨ ਦੀ ਕੀ ਲੋੜ ਆ? ਹਰਨਾਮ, ਤੇਰੇ ਮੂੰਹੋਂ ਨਾ ਕਦੇ ਚੰਗੀ ਗੱਲ ਨਾ ਨਿਕਲ ਜੇ। ਕਿਸੇ ਲਈ ਨਾ ਤੂੰ ਜਦ ਵੀ ਸਲਾਹ ਦੇਈਂ ਪੁੱਠੀ ਹੀ ਦੇਈਂ। ਨਾ ਮੈਂ ਕਿਸ ਕਿਸ ਨੂੰ ਜਵਾਬ ਦਿੰਦਾ ਫਿਰੂੰ। ਲੋਕੀ ਤਾਂ ਸਾਲੇ ਮੇਰੇ ਪਹਿਲਾਂ ਹੀ ਨਹੀਂ ਮਾਣ, ਤੂੰ ਮੈਨੂੰ ਚਾਰ ਲੋਕਾਂ 'ਚ ਖੜ੍ਹਨ ਜੋਗਾ ਛੱਡ ਦੇ। ਹੱਥ ਜੋੜਦਾ ਆਂ ਤੇਰੇ ਅੱਗੇ ਮੈਂ, ਤੈਨੂੰ ਦੱਸਿਆ ਆ, ਤੇਰੀ ਰਾਏ ਨਹੀਂ ਮੰਗੀ। ਕੱਲ੍ਹ ਨੂੰ ਮਿਸਤਰੀ ਆ ਰਹੇ ਆ ਕੰਮ ਸ਼ੁਰੂ ਕਰਨ ਤੇ ਮੈਨੂੰ ਕੋਈ ਕਲੇਸ਼ ਨਹੀਂ ਚਾਹੀਦਾ, ਸੁਣ ਗਿਆ ਤੈਨੂੰ? ਚਰਨੋਂ, ਕਰੀ ਜਾਓ ਮਨਾਈਆਂ, ਮੁੜ ਕੇ ਪਛਤਾਇਓ। ਫਿਰ ਬੁੜਬੁੜ ਕਰਦੀ ਉੱਠ ਕੇ ਅੰਦਰ ਚਲੀ ਗਈ। ਕਾਲਾ ਵੀ ਉੱਠ ਕੇ ਆਪਣੇ ਘਰ ਨੂੰ ਆ ਗਿਆ ਤੇ ਬਿਸਤਰਾ ਕਰਕੇ ਪੈ ਗਿਆ। ਅਗਲੇ ਦਿਨ ਸਵੇਰੇ ਕਾਲਾ ਸਾਰੇ ਕੰਮ ਨਿਬੇੜ ਕੇ ਮਿਸਤਰੀ ਕੋਲ ਘਰ ਆ ਗਿਆ ਕੰਮ ਕਰਵਾਉਣ ਲਈ। ਜਦੋਂ ਉਹ ਆਇਆ ਤਾਂ ਨੀਹਾਂ ਪੱਟਣ ਦਾ ਕੰਮ ਖਤਮ ਹੀ ਹੋ ਗਿਆ ਸੀ ਤੇ ਉਹਨਾਂ ਚਾਹ ਪਾਣੀ ਪੀ ਕੇ ਕਰਤਾ। ਫਿਰ ਨੀਹਾਂ ਭਰਨ ਦਾ ਕੰਮ ਸ਼ੁਰੂ। ਸਾਰਾ ਦਿਨ ਕਾਲੇ ਦਾ ਅੱਜ ਇਸੇ ਕੰਮ 'ਚ ਹੀ ਲੰਘ ਗਿਆ। ਕਦੇ ਆਹ ਲਿਆ, ਕਦੇ ਉਹ, ਉਸਨੂੰ ਮਿੰਟ ਦੀ ਵੀ ਵਿਹਲ ਨਹੀਂ ਮਿਲੀ। ਦੋ ਤਿੰਨ ਵਾਰੀ ਹਰਲੀਨ ਦਾ ਫੋਨ ਆਇਆ, ਪਰ ਉਹ ਕੰਮ 'ਚ ਲੱਗਾ ਹੋਣ ਕਰਕੇ ਚੱਕ ਹੀ ਨਾ ਪਾਇਆ।
ਅਗਲੇ ਦਿਨ ਦੀਵਾਲੀ ਹੋਣ ਕਰਕੇ ਕੰਮ ਤੋਂ ਛੁੱਟੀ ਸੀ ਮਿਸਤਰੀ ਦੀ। ਕਾਲਾ ਸਵੇਰੇ ਕੰਮ ਨਿਬੇੜ ਕੇ ਰੋਟੀ ਖਾਣ ਘਰ ਆ ਗਿਆ। ਜਦ ਉਹ ਘਰ ਆਇਆ ਤਾਂ ਸਨੀ ਮਨੀ ਹਰਨਾਮ ਦੁਆਲੇ ਹੋਏ ਸੀ ਪਟਾਕੇ ਲੈ ਕੇ ਦੇਣ ਨੂੰ, ਪਰ ਉਹ ਕਿਤੇ ਕੰਮ ਜਾ ਰਿਹਾ ਸੀ। ਉਹਨਾਂ ਨੂੰ ਸ਼ਾਮ ਨੂੰ ਲੈ ਆ ਕੇ ਦੇਣ ਨੂੰ ਕਹਿ ਰਿਹਾ ਸੀ, ਪਰ ਉਹ ਮੰਨ ਹੀ ਨਹੀਂ ਰਹੇ ਸੀ। ਕਾਲਾ ਜਦ ਆ ਕੇ ਕੋਲ ਬੈਠਾ ਤਾਂ ਹਰਨਾਮ ਉਸ ਨੂੰ ਕਹਿਣ ਲੱਗਾ, ਕਾਲੇ, ਇੱਕ ਕੰਮ ਕਰ ਮੇਰਾ ਵੀਰ, ਆਹ ਫੜ ਪੈਸੇ ਤੇ ਇਹਨਾਂ ਨੂੰ ਸ਼ਹਿਰ ਲੈ ਜਾ ਨਾਲ ਤੇ ਪਟਾਕੇ ਲੈ ਦੇਈਂ ਤੇ ਨਾਲ ਕੁਝ ਮਿੱਠਾ ਵਗੈਰਾ ਵੀ ਲੈ ਆਈਂ ਆਉਂਦਾ ਹੋਇਆ, ਨਹੀਂ ਇਹਨਾਂ ਸਾਰਾ ਦਿਨ ਨਾ ਟਿਕਣਾ ਨਾ ਕਿਸੇ ਨੂੰ ਟਿਕਣ ਦੇਣਾ। ਕਾਲੇ ਨੇ ਪੈਸੇ ਫੜ ਕੇ ਜੇਬ 'ਚ ਪਾ ਲਏ ਤੇ ਰੋਟੀ ਖਾਣ ਬੈਠ ਗਿਆ। ਹੁਣ ਸ਼ਨੀ ਮਨੀ ਕਾਲੇ ਦੇ ਅੱਗੇ ਪਿੱਛੇ ਘੁੰਮਣ ਲੱਗ ਪਏ। ਰੋਟੀ ਖਾ ਕੇ ਉਹ ਤਿਆਰ ਹੋਣ ਘਰ ਨੂੰ ਚਲਾ ਗਿਆ। ਜਦ ਉਹ ਤਿਆਰ ਹੋ ਕੇ ਘਰੋਂ ਨਿਕਲਣ ਹੀ ਲੱਗਾ ਸੀ ਤਾਂ ਹਰਲੀਨ ਦਾ ਫੋਨ ਆ ਗਿਆ। ਜਦ ਉਸਨੇ ਪੁੱਛਿਆ, ਕੀ ਕਰ ਰਹੇ ਹੋ? ਕਾਲਾ, ਮੈਂ ਤਾਂ ਸ਼ਹਿਰ ਚਲਾ ਆਂ ਪਟਾਕੇ ਦਵਾਉਣ ਨਿਆਣਿਆਂ ਨੂੰ। ਹਰਲੀਨ, ਸੱਚੀ? ਫਿਰ ਮੈਨੂੰ ਵੀ ਲੈ ਚੱਲੋ ਆਪਣੇ ਨਾਲ, ਮੈਂ ਵੀ ਪੂਜਾ ਦਾ ਸਮਾਨ ਤੇ ਹੋਰ ਕੁਝ ਜੋ ਕੁਝ ਲੈਣਾ ਆ ਲੈ ਆਵਾਂਗੀ। ਕਾਲਾ, ਦੇਖ ਲਓ, ਪਤਾ ਨਹੀਂ ਤਾਈ ਹੁਣੇ ਆਉਣ ਦੇਣਗੇ ਜਾਂ ਨਹੀਂ। ਹਰਲੀਨ, ਉਹ ਤੁਸੀਂ ਮੇਰੇ 'ਤੇ ਛੱਡ ਦਿਓ, ਤੁਸੀਂ ਬਸ ਮਨੀ ਸ਼ਨੀ ਨੂੰ ਨਾਲ ਲੈ ਕੇ ਘਰ ਆ ਜਾਓ। ਕਾਲੇ ਨੇ ਫਿਰ ਫੋਨ ਕੱਟਿਆ ਤੇ ਮਨੀ ਸ਼ਨੀ ਨੂੰ ਲੈ ਕੇ ਤਾਈ ਦੇ ਘਰ ਨੂੰ ਚੱਲ ਪਿਆ। ਉਸਨੇ ਜਾਂਦੇ ਨੂੰ ਹਰਲੀਨ ਤਾਂ ਪਹਿਲਾਂ ਹੀ ਤਿਆਰ ਹੋਈ ਖੜ੍ਹੀ ਸੀ, ਉਸ ਦਾ ਇੰਤਜ਼ਾਰ ਕਰ ਰਹੀ ਸੀ। ਤਾਈ, ਪੁੱਤ ਧਿਆਨ ਨਾਲ ਜਾਇਓ ਤੇ ਜਲਦੀ ਵਾਪਸ ਆ ਜਾਣਾ। ਹਾਂਜੀ ਤਾਈ। ਆਖ ਕੇ ਹਰਲੀਨ ਕਾਲੇ ਦੇ ਮਗਰ ਮਨੀ ਨੂੰ ਗੋਦੀ 'ਚ ਲੈ ਕੇ ਸਕੂਟਰ 'ਤੇ ਬੈਠ ਗਈ ਤੇ ਉਹ ਚੱਲ ਪਏ। ਗੱਲਾਂ ਬਾਤਾਂ ਕਰਦੇ ਕਰਦੇ ਉਹ ਸ਼ਹਿਰ ਪਹੁੰਚ ਗਏ। ਹਰ ਪਾਸੇ ਚਹਿਲ ਪਹਿਲ, ਰੌਣਕ ਮੇਲਾ ਲੱਗਿਆ ਸੀ ਤੇ ਲੋਕ ਖਰੀਦਦਾਰੀ ਕਰ ਰਹੇ ਸਨ। ਕਾਲੇ ਨੇ ਪਹਿਲਾਂ ਮਨੀ ਸ਼ਨੀ ਲਈ ਪਟਾਕੇ ਲਏ ਤੇ ਫਿਰ ਖਾਣ ਪੀਣ ਦਾ ਸਮਾਨ ਤੇ ਫਿਰ ਹਰਲੀਨ ਨਾਲ ਉਸ ਦਾ ਸਮਾਨ ਲੈਣ ਅੱਗੇ ਚੱਲ ਪਏ। ਖਰੀਦਦਾਰੀ ਕਰਦੇ ਕਰਦੇ ਉਹਨਾਂ ਨੂੰ ਦੁਪਹਿਰ ਹੋ ਗਈ ਤੇ ਫਿਰ ਉਹ ਸਾਰਾ ਸਮਾਨ ਲੈ ਕੇ ਵਾਪਸ ਚੱਲ ਪਏ। ਹਰਲੀਨ ਨੂੰ ਤਾਈ ਦੇ ਘਰ ਛੱਡ ਕੇ ਜਦ ਉਹ ਜਾਣ ਲੱਗਾ ਤਾਂ ਹਰਲੀਨ ਕਹਿਣ ਲੱਗੀ, ਸ਼ਾਮ ਨੂੰ ਤਾਈ ਕੇ ਆਉਂਗੀ ਨਾ, ਆਪਾਂ ਇਕੱਠੇ ਮਿਲ ਕੇ ਦੀਵਾਲੀ ਮਨਾਵਾਂਗੇ। ਕਾਲਾ, ਮੈਂ ਦੇਖਦਾ ਹਾਂ ਸ਼ਾਮ ਨੂੰ। ਹਰਲੀਨ, ਦੇਖਦੇ ਨਹੀਂ, ਆਉਣਾ ਆ, ਮੈਂ ਇੰਤਜ਼ਾਰ ਕਰਾਂਗੀ। ਕਾਲਾ ਫਿਰ ਘਰ ਆ ਗਿਆ। ਜਦ ਆ ਕੇ ਉਸਨੇ ਵਿਹੜੇ 'ਚ ਸਕੂਟਰ ਰੋਕਿਆ ਤਾਂ ਮਨੀ ਸ਼ਨੀ ਕਾਲੇ ਤੋਂ ਆਪਣੇ ਪਟਾਕੇ ਫੜ ਕੇ ਅੰਦਰ ਨੂੰ ਭੱਜ ਗਏ। ਕਾਲੇ ਨੇ ਰੋਟੀ ਖਾ ਕੇ ਆਪਣੇ ਘਰ ਆ ਕੇ ਫਿਰ ਸਾਫ਼ ਸਫਾਈ ਕੀਤੀ। ਕੰਮ ਕਰਦੇ ਹੀ ਉਸ ਨੂੰ ਸ਼ਾਮ ਹੋ ਗਈ ਤੇ ਫਿਰ ਉਹ ਨਹਾ ਧੋ ਕੇ ਕੁੜਤਾ ਪਜਾਮਾ ਪਾ ਕੇ ਭਾਬੀ ਵੱਲ ਨੂੰ ਤੁਰ ਪਿਆ। ਚਰਨੋਂ ਚੌਂਕੇ 'ਚ ਬੈਠੀ ਚੁੱਲ੍ਹੇ 'ਤੇ ਪਕੌੜੇ ਕੱਢ ਰਹੀ ਸੀ ਤਾਂ ਕਾਲਾ ਦੋ ਪਕੌੜੇ ਚੱਕ ਕੇ ਬਾਹਰ ਵੱਲ ਨੂੰ ਚੱਲ ਪਿਆ। ਘੁੰਮਦਾ ਹੋਇਆ ਉਹ ਅੱਡੇ ਵਾਲੇ ਬਾਜ਼ਾਰ 'ਚ ਆ ਗਿਆ ਤਾਂ ਉੱਥੇ ਉਸ ਨੂੰ ਤਾਈ ਤੇ ਹਰਲੀਨ ਮਿਲੇ। ਜਦ ਉਸਨੇ ਪੁੱਛਿਆ, ਇੱਥੇ ਕੀ ਕਰ ਰਹੇ ਹੋ? ਤਾਂ ਹਰਲੀਨ ਕਹਿਣ ਲੱਗੀ, ਮੈਂ ਜੋ ਸ਼ਹਿਰੋਂ ਸਮਾਨ ਲੈ ਕੇ ਆਈ ਸੀ ਉਸ ਵਿੱਚੋਂ ਦੀਵੇ ਘੱਟ ਸਨ ਜੋ ਉਹ ਹੁਣ ਇੱਥੇ ਲੈਣ ਆਈ ਸੀ। ਤਾਈ, ਘਰ ਨੂੰ ਤੁਰਨ ਵੇਲੇ, ਆ ਜਾ ਪੁੱਤ, ਤੂੰ ਵੀ ਨਾਲ ਹੀ ਘਰ ਨੂੰ ਚੱਲ। ਕਾਲਾ, ਤਾਈ ਤੁਸੀਂ ਚਲੋ, ਮੈਂ ਥੋੜ੍ਹੀ ਦੇਰ ਤੱਕ ਹੀ ਆਉਂਦਾ ਆ। ਤਾਈ, ਲੈ ਥੋੜ੍ਹੀ ਦੇਰ ਨੂੰ ਕੀ ਹੋ ਜਾਣਾ ਆ, ਆ ਜਾ ਚੱਲ ਚੱਲੀਏ, ਨਾਲੇ ਤੇਰਾ ਤਾਇਆ ਵੀ ਤੈਨੂੰ ਮਿਲ ਕੇ ਖੁਸ਼ ਹੋ ਜਾਊ। ਕਾਲਾ ਵੀ ਫਿਰ ਉਹਨਾਂ ਦੇ ਨਾਲ ਹੀ ਚੱਲ ਪਿਆ ਤੇ ਉਹ ਘਰ ਨੂੰ ਆ ਗਏ। ਘਰ ਆ ਕੇ ਕਾਲਾ ਤਾਈ ਨੂੰ ਮਿਲਿਆ। ਕੁਝ ਦੇਰ ਬਾਅਦ ਤਾਈ ਵੀ ਆ ਕੇ ਉਹਨਾਂ ਕੋਲ ਬੈਠ ਗਈ ਤੇ ਕਹਿਣ ਲੱਗੀ, ਪੁੱਤ ਹਰਲੀਨ ਤੈਨੂੰ ਬੁਲਾ ਰਹੀ ਆ ਰਸੋਈ 'ਚ। ਕਾਲਾ ਉੱਠ ਕੇ ਰਸੋਈ 'ਚ ਗਿਆ ਤਾਂ ਹਰਲੀਨ ਪਕੌੜੇ ਕੱਢਣ ਲੱਗੀ ਸੀ। ਪਹਿਲਾਂ ਤਾਂ ਕਾਲਾ ਦਰਵਾਜ਼ੇ 'ਚ ਖੜ੍ਹਾ ਉਸ ਨੂੰ ਤੱਕਦਾ ਰਿਹਾ, ਫਿਰ ਉਸ ਨੂੰ ਜਾ ਕੇ ਪਿੱਛੋਂ ਘੁੱਟ ਜੱਫੀ ਪਾ ਲਈ। ਹਰਲੀਨ, ਕੀ ਗੱਲ, ਅੱਜ ਬੜਾ ਪਿਆਰ ਆ ਰਿਹਾ? ਕਾਲਾ, ਪਿਆਰ ਤਾਂ ਸਵੇਰੇ ਦਾ ਹੀ ਬਹੁਤ ਆ ਰਿਹਾ ਜੀ, ਸ਼ਾਇਦ ਤੁਸੀਂ ਹੀ ਧਿਆਨ ਨਹੀਂ ਦਿੱਤਾ। ਸਵੇਰੇ ਜਦ ਇੰਨਾ ਸੱਜ ਧੱਜ ਕੇ ਆਈ ਸੀ, ਮੇਰਾ ਤਾਂ ਦਿਲ ਹੀ ਵਸੋਂ ਬਾਹਰ ਹੋ ਗਿਆ ਸੀ। ਹਰਲੀਨ, ਅੱਛਾ ਜੀ। ਪਕੌੜਾ ਚੱਕ ਕੇ ਉਸਦੇ ਮੂੰਹ 'ਚ ਪਾ ਦਿੱਤਾ। ਕਿਵੇਂ ਬਣਿਆ ਆ? ਕਾਲਾ, ਬਹੁਤ ਸਵਾਦ ਆ। ਹਰਲੀਨ ਆਪਣਾ ਆਪ ਛੁਡਾਉਂਦੇ ਹੋਏ, ਚਲੋ ਛੱਡੋ, ਕੋਈ ਆ ਜਾਊ ਹੁਣ, ਤੁਸੀਂ ਵੀ ਬਾਹਰ ਜਾ ਕੇ ਬੈਠੋ, ਮੈਂ ਵੀ ਥੋੜ੍ਹੀ ਦੇਰ ਤੱਕ ਆਉਂਦੀ ਹਾਂ। ਕਾਲਾ ਬਾਹਰ ਆ ਕੇ ਤਾਈ ਹੁਣਾਂ ਕੋਲ ਬੈਠ ਗਿਆ। ਕੁਝ ਦੇਰ ਬਾਅਦ ਹਰਲੀਨ ਵੀ ਥਾਲੀ 'ਚ ਦੀਵੇ ਲੈ ਕੇ ਆ ਗਈ ਤੇ ਤਾਈ ਨੂੰ ਕਹਿਣ ਲੱਗੀ, ਤਾਈ ਤਾਈ ਆਜੋ ਆਪਾਂ ਦੀਵੇ ਲਾ ਆਈਏ ਗੁਰੂ ਘਰ ਪਹਿਲਾਂ, ਫਿਰ ਬੈਠ ਕੇ ਜਿੰਨੀਆਂ ਮਰਜ਼ੀ ਗੱਲਾਂ ਮਾਰ ਲੈਣਾ। ਤਾਈ, ਨਾ ਪੁੱਤ ਹੁਣ ਮੇਰੇ ਤੋਂ ਕਿੱਥੇ ਜਾ ਹੋਣਾ ਆ, ਇਹ ਗੋਡਿਆਂ ਦਾ ਦਰਦ ਪਤਾ ਨਹੀਂ ਅੱਗ ਲੱਗਣਾ ਕਦ ਮੇਰਾ ਖਹਿੜਾ ਛੱਡੇਗਾ। ਤੂੰ ਇੱਕ ਕੰਮ ਕਰ, ਕਾਲੇ ਨੂੰ ਨਾਲ ਲੈ ਜਾ। ਕਾਲਾ, ਲੈ ਲੈ ਮੈਂ ਨਹੀਂ ਜਾਣਾ ਇਸ ਦੇ ਨਾਲ ਕਿਤੇ ਵੀ, ਤੇ ਪਿੰਡ ਵਿੱਚ ਤਾਂ ਉੱਕਾ ਵੀ ਨਹੀਂ, ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਆ। ਤਾਈ, ਨਾ ਵੀ ਤੈਨੂੰ ਕਿਉਂ ਅਜੀਬ ਲੱਗਦਾ ਆ? ਨਾ ਤੇਰੇ ਕੀ ਪੂੰਛ ਲੱਗੀ ਆ ਜੋ ਲੋਕੀ ਤੈਨੂੰ ਦੇਖ ਕੇ ਮਜ਼ਾਕ ਉਡਾਉਂਦਾ ਜਾਂ ਟਿੱਚਰਾਂ ਕਰਦੇ ਨੇ? ਉਹ ਕੁੜੀ ਹੋ ਕੇ ਕੱਲੀ ਕੇਰੀ ਜਾਂਦੀ ਹੋਈ ਚੰਗੀ ਲੱਗੂ? ਚੁੱਪ ਕਰਕੇ ਤੁਰ ਜਾ ਇਸ ਦੇ ਨਾਲ, ਚੱਲ ਜਾ ਉੱਠ ਹੁਣ। ਕਾਲਾ ਚੁੱਪ ਕਰਕੇ ਉਸ ਦੇ ਨਾਲ ਉੱਠ ਕੇ ਚੱਲ ਪਿਆ ਤੇ ਹਰਲੀਨ ਹੱਸਦੀ ਹੋਈ ਬਾਹਰ ਨੂੰ ਚੱਲ ਪਈ। ਕਾਲਾ, ਕੋਈ ਗੱਲ ਨਹੀਂ, ਹੱਸ ਲਓ ਤੁਸੀਂ ਵੀ, ਉਡਾ ਲਓ ਮਜ਼ਾਕ ਸਾਡਾ। ਹਰਲੀਨ ਹਾਸਾ ਰੋਕਦੀ ਹੋਈ, ਨਹੀਂ ਨਹੀਂ ਮੈਂ ਮਜ਼ਾਕ ਨਹੀਂ ਉਡਾ ਰਹੀ, ਮੈਂ ਤਾਂ ਤਾਈ ਦੀ ਉਹ ਪੂੰਛ ਵਾਲੀ ਗੱਲ ਤੇ ਹੱਸ ਰਹੀ ਸੀ, ਕਿਤੇ ਸੱਚੀ ਤਾਂ ਨਹੀਂ ਲੱਗੀ ਤੁਹਾਡੇ ਪੂੰਛ? ਕਹਿ ਕੇ ਉਹ ਫਿਰ ਹੱਸਣ ਲੱਗ ਪਈ। ਇੱਦਾਂ ਹੀ ਗੱਲਾਂ ਕਰਦੇ ਕਰਦੇ ਉਹ ਗੁਰੂ ਘਰ ਪਹੁੰਚ ਗਏ। ਜਦ ਉਹ ਅੰਦਰ ਵੜਨ ਲੱਗੇ ਤਾਂ ਗੇਟ ਦੇ ਬਾਹਰ ਹੀ ਹਰਲੀਨ ਰੁਕ ਕੇ ਕਹਿਣ ਲੱਗੀ, ਇੱਕ ਮਿੰਟ, ਆਹ ਥਾਲ ਫੜਨਾ। ਕਾਲਾ, ਹੁਣ ਕੀ ਹੋਇਆ? ਕਹਿ ਕੇ ਉਸ ਤੋਂ ਥਾਲ ਫੜ ਲਿਆ। ਹਰਲੀਨ ਸਿਰ 'ਤੇ ਲਈ ਚੁੰਨੀ ਠੀਕ ਕਰਦੇ ਹੋਏ, ਹੁਣ ਦੱਸੋ ਮੈਂ ਠੀਕ ਲੱਗ ਰਹੀ ਹਾਂ ਨਾ? ਕਾਲਾ, ਹਾਂਜੀ ਬਹੁਤ ਸੋਹਣੇ ਲੱਗ ਰਹੇ ਹੋ, ਬਸ ਇੱਕ ਹੀ ਕਮੀ ਆ। ਹਰਲੀਨ, ਉਹ ਕਿਹੜੀ? ਕਾਲੇ ਨੇ ਉਸਦੀ ਅੱਖ 'ਚੋਂ ਕਾਜਲ ਉਂਗਲ 'ਤੇ ਲਗਾ ਕੇ ਉਸਦੇ ਕੰਨ ਦੇ ਪਿੱਛੇ ਲਗਾਉਂਦਿਆਂ ਕਿਹਾ, ਕਿਤੇ ਤੁਹਾਨੂੰ ਮੇਰੀ ਹੀ ਨਾ ਨਜ਼ਰ ਲੱਗ ਜਾਏ।
ਹਰਲੀਨ, ਨਹੀਂ ਲੱਗਦੀ ਜੀ। ਫਿਰ ਦੋਨੋਂ ਅੰਦਰ ਗਏ, ਜਾ ਕੇ ਮੱਥਾ ਟੇਕਿਆ ਤੇ ਰੱਬ ਅੱਗੇ ਅਰਦਾਸ ਕੀਤੀ। ਕੁਝ ਚਿਰ ਬੈਠ ਕੇ ਗੁਰਬਾਣੀ ਸਰਵਣ ਕੀਤੀ ਤੇ ਪ੍ਰਸ਼ਾਦ ਲੈ ਕੇ ਫਿਰ ਬਾਹਰ ਆਏ ਤੇ ਆ ਕੇ ਦੀਵੇ ਜਲਾਏ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਖੁਸ਼ੀਆਂ ਭਰੀ ਹੋਵੇ, ਇਸ ਲਈ ਉਸ ਰੱਬ ਅੱਗੇ ਦੁਆ ਕੀਤੀ। ਫਿਰ ਉਹ ਘਰ ਵੱਲ ਨੂੰ ਚੱਲ ਪਈ ਤਾਂ ਰਸਤੇ 'ਚ ਬਹੁਤ ਪੁਰਾਣੀ ਦਰਗਾਹ ਆਉਂਦੀ ਆ। ਕਾਲਾ ਉਸਦੇ ਬਾਹਰ ਹਰਲੀਨ ਨੂੰ ਦੱਸਣ ਲੱਗਾ ਕਿ ਇਹ ਦਰਗਾਹ ਬਹੁਤ ਮੰਨੀ ਹੋਈ ਆ, ਇਹ ਉਸਦੇ ਪੜਦਾਦੇ ਦੇ ਜ਼ਮਾਨੇ ਤੋਂ ਵੀ ਬਹੁਤ ਪਹਿਲਾਂ ਦੀ ਆ। ਕਹਿੰਦੇ ਆ ਇੱਥੇ ਆ ਕੇ ਜੋ ਵੀ ਕੋਈ ਦੁਆ ਜਾਂ ਸੁੱਖਣਾ ਸੁੱਖਦਾ ਹੈ ਤਾਂ ਉਹ ਜ਼ਰੂਰ ਪੂਰੀ ਹੁੰਦੀ ਆ। ਹਰਲੀਨ, ਅੱਛਾ ਜੀ, ਫਿਰ ਤਾਂ ਆਪਾਂ ਨੂੰ ਵੀ ਜਾਣਾ ਚਾਹੀਦਾ ਹੈ ਸੁੱਖਣਾ ਸੁੱਖਣ ਲਈ। ਕਾਲਾ, ਚੱਲੀਏ ਫਿਰ ਅੰਦਰ ਨੂੰ। ਤਾਂ ਹਰਲੀਨ ਨੇ ਪਹਿਲਾਂ ਬਾਹਰੋਂ ਚਾਦਰ ਲਈ ਦਰਗਾਹ 'ਤੇ ਚੜ੍ਹਾਉਣ ਲਈ ਤੇ ਫਿਰ ਹੋਰ ਬਾਕੀ ਸਮਾਨ ਲੈ ਕੇ ਉਹ ਅੰਦਰ ਨੂੰ ਚੱਲ ਪਏ। ਅੰਦਰ ਆ ਕੇ ਪਹਿਲਾਂ ਉਹਨਾਂ ਨੇ ਚਿਰਾਗਾਂ 'ਚ ਤੇਲ ਪਾਇਆ ਤੇ ਫਿਰ ਅੰਦਰ ਮਜ਼ਾਰ 'ਤੇ ਜਾ ਕੇ ਚਾਦਰ ਚੜ੍ਹਾਈ ਤੇ ਦੋਵਾਂ ਨੇ ਦੁਆ ਕੀਤੀ। ਫਿਰ ਉਹ ਦੋਵੇਂ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਸਤਿ ਸ਼੍ਰੀ ਅਕਾਲ।